ਨਾ ਇਧਰ ਦੇ ਨਾ ਉਧਰ ਦੇ, ਕਹਿੰਦੇ ਸਾਲੇ ਬਣੇ ਨੇ ਚੌਧਰ ਦੇ। ਉਹ ਗੱਲ ਦਰੁਸਤ ਗਾਣਾ ਗਾਇਆ ਸੀ ਤੇ ਇਹਨਾਂ ਵਾਸਤੇ ਹੀ ਗਾਇਆ ਸੀਗਾ। ਮੈਂ ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਾਲਿਓ ਸ਼ਬਦ ਨਾਲ ਸੰਬੋਧਨ ਕੀਤਾ ਸੀ। ਤੇ ਅਜੇ ਵੀ ਕੀ ਆ, ਇਹ ਚੌਧਰ ਭਾਲਦੇ ਆ, ਸ਼ਰਮ ਆਉਣੀ ਚਾਹੀਦੀ ਆ ਉਹ ਇਹਨਾਂ ਨੂੰ। ਨਾ ਅਖੇ ਜੀ ਮੈਨੂੰ ਇਤਰਾਜ਼ ਆ, ਤੁਸੀਂ ਬੀਜੇਪੀ ਵਾਲੇ ਨਾਲ ਰਲੇ ਵੇ ਹੋ, ਬੀਜੇਪੀ ਨਾਲ ਗੱਲਾਂ ਕਰਦੇ ਹੋ। ਸੱਚ ਤਾਂ ਬੋਲੇ ਛਾਨਣੀ ਕੀ ਬੋਲੇ। ਅਠਾਈ ਤੀਹ ਸਾਲ ਤੁਸੀਂ ਖਾਕੀ ਨਿੱਕਰਾਂ ਪਾ ਪਾ ਕੇ ਡੰਡੇ ਵਜਾਉਂਦੇ ਰਹੇ ਉਹਨਾਂ ਦੇ ਮਗਰ, ਡੋਲੂ ਚੱਕੀ ਫਿਰੇ ਹੋ ਮੈਂ ਕਿ ਛਿੱਟੇ ਮਾਰਨ ਨੂੰ ਉਹਨਾਂ ਦੇ। ਤੁਸੀਂ ਮਾੜੀ ਮੋਟੀ ਸ਼ਰਮ ਮੰਨੋ ਯਾਰ। ਤੇ ਤੁਸੀਂ ਜਿਹੜੇ ਸੁਣ ਰਹੇ ਹੋ, ਤੁਸੀਂ ਇਹ ਦੱਸ ਦਿਓ ਤੁਸੀਂ ਕੀ ਆ ਛਾਨਣੀ ਕੰਨੀ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਕੰਨੀ ਹੋ? ਅਸੀਂ ਗਿਆਨੀ ਹਰਪ੍ਰੀਤ ਸਿੰਘ ਕੰਨੀ ਜੇ ਹੈਗੇ ਆ ਨਾ, ਤਾਂ ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਜ਼ਰੂਰ ਮਾਰਿਓ। ਕਿਸ ਤਰੀਕੇ ਨਾਲ ਜਲੀਲ ਕਰਕੇ ਉਹਨਾਂ ਨੂੰ ਅੱਜ ਅਕਾਲ ਤਖਤ ਦੇ ਉੱਤੋਂ, ਠੀਕ ਹੈ, ਕਿਹਾ ਗਿਆ ਕਿ ਤੁਸੀਂ ਜਥੇਦਾਰਾਂ ਦੀ ਅਗਲੀ ਮੀਟਿੰਗ 'ਚ ਦੋ ਹਫ਼ਤੇ ਤੱਕ ਸ਼ਾਮਲ ਨਹੀਂ ਹੋਣਾ। ਤੇ ਦੋਸ਼ ਕੀ ਲਾਇਆ ਜਾਂਦਾ ਉਹਨਾਂ ਤੇ? ਕੋਈ ਪੁਰਾਣਾ ਵੀਹ ਸਾਲ ਪੁਰਾਣਾ ਕੀ ਆ ਕੇਸ ਚੱਕ ਕੇ ਕਿ ਜੀ ਉਹਦੇ ਸਾਡੂ ਵੱਲੋਂ ਇੱਕ ਕੰਪਲੇਂਟ ਕੀਤੀ ਜਾਂਦੀ ਹੈ, ਜਿਹਦੇ ਨਾਲ ਕੀ ਉਹਨਾਂ ਦੀ ਸਾਲੀ ਦਾ ਡਿਵੋਰਸ ਪਰਮਾਨੈਂਟ ਹੋ ਚੁੱਕਿਆ, ਜਿਹੜੀ ਗਾਹਾਂ ਵੀ ਆਪਣਾ ਘਰ ਵਸਾ ਚੁੱਕੀ ਆ, ਤੇ ਜਿਹੜਾ ਬੰਦਾ ਉਹਨੂੰ ਟੌਰਚਰ ਕਰਦਾ ਰਿਹਾ ਉਹਨਾਂ ਦੀ ਸਾਲੀ ਨੂੰ, ਤੇ ਕਿੱਡੇ ਭੱਦੇ ਇਲਜ਼ਾਮ ਲਾਏ ਯਾਰ। ਲੱਖ ਲਾਹਨਤ ਆ ਉਹਨਾਂ ਪੱਤਰਕਾਰਾਂ ਤੇ ਜਿਨ੍ਹਾਂ ਨੇ ਉਹ ਬੰਦੇ ਦੀ ਕਵਰੇਜ ਕੀਤੀ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਸ਼ਰੇਆਮ ਕੱਲ ਕੀ ਆ ਲਲਕਾਰ ਕੇ ਕਿਹਾ ਕਿ ਉਹ ਸਾਰੀਆਂ ਇੰਟਰਵਿਊਜ਼ ਕਰਾਈਆਂ ਵੀ ਕੀ ਆ ਇਸੇ ਕੀ ਆ ਛਾਨਣੀ ਵੱਲੋਂ ਕਰਾਈਆਂ ਗਈਆਂ ਨੇ। ਜਿਹੜਾ ਅਕਾਲੀ ਦਲ ਚੋਂ ਕਹਿੰਦਾ ਵੈਸੇ ਤਾਂ ਬਾਹਰ ਆ, ਪਰ ਅਕਾਲੀ ਦਲ ਨਾਲ ਹੈ ਪੂਰੇ ਸੰਪਰਕ 'ਚ, ਪਰ ਮੈਂ ਅਕਾਲੀ ਦਲ ਨਹੀਂ ਕਹਿੰਦਾ, ਮੈਂ ਬਾਦਲ ਟੋਲਾ ਕਹਿਣਾ। ਤੁਸੀਂ ਬਾਦਲ ਟੋਲੇ ਕੰਨੀ ਜੇ ਨਹੀਂ ਹੈਗੇ ਤਾਂ ਇਸ ਪੋਸਟ ਨੂੰ ਕੀ ਆ ਸ਼ੇਅਰ ਜ਼ਰੂਰ ਕਰ ਦਿਓ ਜੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜੀ ਦੇ ਹੱਕ 'ਚ ਹੈਗੇ ਹੋ। ਤੇ ਜੇ ਬਾਦਲਾਂ ਦੇ ਪਿੱਠੂ ਹੈਗੇ ਹੋ ਫਿਰ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਯਾਦ ਰੱਖਿਓ ਐਸੀ ਮਿੱਟੀ ਪਲੀਤ ਹੋਣੀ ਆ ਜਿਹੜੇ ਰਾਹ ਦੇ ਉੱਤੇ ਹੁਣ ਕੀ ਆ ਬਾਦਲ ਕੇ ਚੱਲ ਪਏ। ਛੱਡਿਆ ਪਹਿਲਾਂ ਵੀ ਇਹਨਾਂ ਦੇ ਪਾਸੜੂਆਂ ਨੇ ਕੀ ਆ ਕੱਖ ਨਹੀਂ ਇਹਨਾਂ ਦੇ ਪੱਲੇ ਲਾ ਲਾ ਉਂਗਲਾਂ। ਜਿਵੇਂ ਬੀਜੇਪੀ ਦੀ ਕੰਗਣਾ ਰਣੌਤ ਆ ਨਾ, ਇਹ ਕੀ ਆ ਬਾਦਲ ਟੋਲੇ ਦੀ ਕੰਗਣਾ ਰਣੌਤ ਆ, ਜਿਹਨੂੰ ਮੂੰਹ ਖੁਰ ਦੀ ਬਿਮਾਰੀ ਵੀ ਹੈਗੀ ਆ। ਤੇ ਮੈਂ ਕਹਿਣਾ ਇਹ ਬੰਦਾ ਦਸ ਸਕਿੰਟ ਦੇ ਵਿੱਚ ਵਿੱਚ ਨਾ ਆਪਦਾ ਆਪਾ ਖੋ ਕੇ ਮੈਨੂੰ ਇਹੋ ਜਿਹੀ ਸ਼ਬਦਾਵਲੀ ਤੇ ਉਤਰ ਆਉਂਦਾ, ਇੱਕ ਵਾਰੀ ਨਹੀਂ ਬਹੁਤ ਵਾਰੀ ਤੁਸੀਂ ਵੀ ਦੇਖਿਆ ਹੋਊ। ਤੇ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਲਾਉਂਦਾ, ਕਹਿੰਦਾ ਮੈਨੂੰ ਜੀ ਗਾਲਾਂ ਕੱਢੀਆਂ। ਜਿਸ ਤਰੀਕੇ ਨਾਲ ਉਸ ਵੀਡੀਓ 'ਚ ਸਤਾਈ ਸਕਿੰਟ ਦੇ ਵਿੱਚ ਨਾ ਇਹਦਾ ਹੱਥ ਚੱਲਦਾ ਦਿਸ ਰਿਹਾ। ਤੇ ਗਿਆਨੀ ਜੀ ਕਹਿੰਦੇ ਵੀ ਤੁਸੀਂ ਜੂਤ ਫੇਰਨ ਨੂੰ ਕਹਿਣਾ ਸੀਗਾ ਲੋਕਾਂ ਨੂੰ ਜੇ ਡੇਢ ਘੰਟੇ ਤੋਂ ਉੱਪਰ ਜਿਹੜੀ ਵੀਡੀਓ ਉਹ ਵਾਇਰਲ ਹੋ ਗਈ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹੁਣ ਜਥੇਦਾਰ ਰਘਵੀਰ ਸਿੰਘ ਜੀ, ਇਹ ਤੁਹਾਡੇ 'ਚ ਵੀ ਹੱਡੀ ਹੈਗੀ ਆ ਤਾਂ ਉਸ ਵੀਡੀਓ ਨੂੰ ਹੁਣ ਜਨਤਕ ਜ਼ਰੂਰ ਕਰ ਦਿਓ। ਇਹ ਸਾਰਿਆਂ ਦੀ ਕੀ ਆ ਮੰਗ ਹੈਗੀ ਆ, ਹੁਣ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਕਰਤੀ। ਹੁਣ ਕਈ ਕਹਿ ਦਿੰਦੇ ਆ ਕਿ ਕੀ ਆ ਬਾਕੀ ਚਾਰਾਂ ਨੂੰ ਕੋਈ ਇਤਰਾਜ਼ ਨਹੀਂ, ਇਕੱਲੇ ਗਿਆਨੀ ਹਰਪ੍ਰੀਤ ਸਿੰਘ ਤੇ ਕਿਉਂ ਅਟੈਕ ਹੋ ਰਿਹਾ? ਕਿਉਂਕਿ ਰੀੜ੍ਹ ਦੀ ਹੱਡੀ ਵਾਲਾ ਬੰਦਾ ਉਹ ਯਾਰ। ਅੱਜ ਤੱਕ ਉਹਨਾਂ ਦੀ ਸਿਰਫ ਇੱਕ ਗੱਲ ਨੈਗੇਟਿਵ ਕੀ ਆ ਸਾਹਮਣੇ ਕੀ ਆ ਆਈ ਆ, ਜਿਹੜੀ ਮੈਂ ਸੁਣੀ ਸੀ, ਗੁਰਸੇਵਕ ਜਿਹੜਾ ਫੌਜੀ ਆ ਜਿਹਨੇ ਸਰਸੇ ਵਾਲੇ ਦੇ ਕੇਸ ਦੇ ਵਿੱਚ ਇੱਕ ਕੇਸ ਲਾਇਆ ਸੀ ਮੋਗੇ ਵਾਲਾ, ਉਹਦਾ ਸਾਥ ਦੇਣ ਕੰਨੀਓ ਹਰਪ੍ਰੀਤ ਸਿੰਘ ਜੀ ਪਿੱਛੇ ਹਟ ਗਏ ਸੀ। ਪਰ ਇਹ ਗਿਆਨੀ ਹਰਪ੍ਰੀਤ ਸਿੰਘ ਉਹੀ ਨੇ ਜਿਹੜੇ ਚਾਰ ਸੌ ਕੁੜੀਆਂ ਨੂੰ ਯਾਰ ਕੀ ਆ ਮਾਤਾ ਸਾਹਿਬ ਕੌਰ ਕਾਲਜ ਦੇ ਵਿੱਚ ਬਾਹਰਲੇ ਸਟੇਟਾਂ ਚੋਂ ਲਿਆ ਕੇ ਸਿੱਖਾਂ ਦੀਆਂ ਲੜਕੀਆਂ ਨੂੰ, ਜਿਨ੍ਹਾਂ ਨੂੰ ਪੜ੍ਹਨ ਦਾ ਕੋਈ ਮੈਂ ਕਿਹਾ ਜਿਨ੍ਹਾਂ ਦਾ ਹੀਲਾ ਨਹੀਂ ਸੀ, ਉਹਨੂੰ ਫ੍ਰੀ ਐਜੂਕੇਸ਼ਨ ਕੀ ਆ ਦਿਵਾਉਣ ਦਾ ਇਹਨਾਂ ਨੇ ਤਰੱਦਦ ਕੀਤਾ ਸੀ।
ਹੁਣ ਮੈਨੂੰ ਐ ਸਮਝ ਨਹੀਂ ਆਉਂਦੀ, ਬਾਦਲ ਕਿਆਂ ਨੇ ਤਨਖਾਹ ਲਵਾਈ ਸੀ ਆਪਦਾ ਅੰਦਰ ਸਾਫ਼ ਕਰਨ ਵਾਸਤੇ, ਆਪਦੇ ਗੁਨਾਹ ਮਾਫ ਕਰਾਉਣ ਵਾਸਤੇ, ਕਿ ਕੁਰਸੀ ਦੀ ਭੁੱਖ ਨੂੰ ਕੀ ਸਜ਼ਾ ਲਵਾਈ ਸੀ? ਮੈਂ ਕਹਿੰਦਾ ਕੁਰਸੀ ਛੱਡਣ ਨੂੰ ਤਿਆਰ ਨਹੀਂ ਯਾਰ। ਮੈਂ ਕਹਿੰਦਾ ਵੀ ਜਾਂ ਤਾਂ ਸਾਰਾ ਕੁਝ ਲਾਹ ਕੇ ਨਾ, ਦਿਲ ਦੇ ਉੱਤੋਂ ਸਾਰੀ ਦਿਮਾਗ ਚੋਂ ਮੈਲ ਲਾਹ ਕੇ ਇੱਕ ਵਾਰ ਤੁਸੀਂ ਛੱਡ ਕੇ ਤਾਂ ਦੇਖਦੇ। ਮੈਂ ਸਾਫ਼ ਕਿਹਾ ਸੀ ਕਿ ਤੁਹਾਨੂੰ ਕੀ ਹੈ ਕਿਸੇ ਤਰੀਕੇ ਨਾਲ ਅੱਜ ਤੋਂ ਬਾਅਦ ਬਾਦਲ ਬਾਦਲਾਂ ਦਾ ਕੀ ਹੈ ਭੰਡੀ ਪ੍ਰਚਾਰ ਨਹੀਂ ਕਰਾਂਗੇ। ਜਦੋਂ ਤਨਖਾਹ ਮੰਨ ਲਏ ਸੀ, ਸੁਖਬੀਰ ਬਾਦਲ ਨੇ ਕਨਫੈਸ਼ਨ ਕਰ ਲਿਆ ਸੀ, ਤਾਂ ਆਪਦੇ ਮਨ ਨੂੰ ਲੱਗਿਆ ਸੀ ਯਾਰ ਬੰਦੇ ਦੇ ਮਨ 'ਚ ਸ਼ਾਇਦ ਆ ਗਈ ਹੋਵੇ, ਪਰ ਉਦੋਂ ਦਾ ਕੁਰਸੀ ਨੂੰ ਅਜੇ ਤੱਕ ਕੀ ਹੈ ਕੁਰਸੀ ਨੂੰ ਚਿੰਬੜੇ ਵੇ ਆ। ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਂਭੇ ਤਾਂ ਕੀਤਾ ਗਿਆ ਦੋ ਹਫ਼ਤਿਆਂ ਵਾਸਤੇ, ਉਹਨਾਂ ਨੂੰ ਕਹਿੰਦੇ ਵੀ ਕਿਸੇ ਮੀਟਿੰਗ 'ਚ ਸ਼ਾਮਲ ਨਹੀਂ ਹੋਣਾ, ਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਅੱਗੇ ਜਥੇਦਾਰੀ ਤੋਂ ਲਾਂਭੇ ਕਰਕੇ ਉਹਨਾਂ ਨੂੰ ਹੈੱਡ ਗ੍ਰੰਥੀ ਦੇ ਤੌਰ ਤੇ ਕਹਿੰਦੇ ਸੇਵਾਵਾਂ ਨਿਭਾਉਣਗੇ। ਮੈਨੂੰ ਐਂ ਦੱਸੋ ਯਾਰ, ਤੁਹਾਡਾ ਕੀ ਆ ਬਲਟੋਹੇ ਨੂੰ ਕੀ ਆ ਸ਼ਰੇਆਮ ਅਕਾਲ ਤਖਤ ਤੋਂ ਹੁਕਮਨਾਮਾ ਹੁੰਦਾ ਕਿ ਇਹ ਬੰਦੇ ਨੂੰ ਕੱਢ ਕੇ ਬਾਹਰ ਮਾਰੋ ਅਕਾਲੀ ਦਲ ਚੋਂ, ਇਹਨੂੰ ਟੰਗ ਦਿਓ, ਪਰ ਕੀ ਆ ਉਹਦਾ ਅਸਤੀਫਾ ਲਿਆ ਜਾਂਦਾ। ਇੱਕ ਬੰਦਾ ਤੁਹਾਨੂੰ ਅਸਤੀਫਾ ਦੇ ਦਿੰਦਾ, ਕਹਿ ਦਿੰਦਾ ਕਿ ਮੈਂ ਪੰਜ ਸਿੰਘ ਸਾਹਿਬਾਨਾਂ ਦੀ ਉਸ ਮੀਟਿੰਗ 'ਚ ਸ਼ਾਮਲ ਨਹੀਂ ਹੋਣਾ ਜਿਹਦੇ 'ਚ ਬਾਦਲਾਂ ਨੂੰ ਮਾਫੀ ਦੇਣ ਬਾਰੇ ਵਿਚਾਰ ਕੀਤੀ ਜਾਣੀ ਆ, ਪਰ ਉਸ ਬੰਦੇ ਨੂੰ ਜਲੀਲ ਕਰਕੇ ਉਹਦੇ ਅਹੁਦੇ ਤੋਂ ਹਟਾਇਆ ਜਾ ਰਿਹਾ। ਮਾੜੀ ਮੋਟੀ ਤਾਂ ਸ਼ਰਮ ਕਰ ਲਈ ਹਜੇ ਵੀ। ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਜਿੰਨੇ ਕੀ ਆ ਗੱਲ ਕੀਤੀ ਜਾ ਰਹੀ ਆ, ਦੋ ਤਰੀਕ ਤੋਂ ਬਾਅਦ ਕਿਉਂ ਸ਼ੁਰੂ ਹੋਇਆ? ਕਿਉਂਕਿ ਦੋ ਤਰੀਕ ਨੂੰ ਜਿਹੜਾ ਰੋਲ ਅਕਾਲੀ ਫੂਲਾ ਸਿੰਘ ਵਾਲਾ ਨਿਭਾਇਆ ਸੀ, ਬੜੇ ਬੰਦੇ ਨੂੰ ਭਾਵੇਂ ਇਤਰਾਜ਼ ਸੀ, ਪਰ ਉਹਦੇ ਅਸੀਂ ਆਖਿਆ ਸੀ ਕਿ ਆ ਹੁਣ ਫੈਸਲਾ ਸਹੀ ਹੋਇਆ ਅਕਾਲ ਤਖਤ ਦੀ ਫਸੀਲ ਦੇ ਉੱਤੋਂ ਤੇ ਅਸੀਂ ਉਹਦੀ ਸਪੋਰਟ ਕਰਦੇ ਹਾਂ, ਪਰ ਉਹ ਫੈਸਲਾ ਪੂਰੀ ਤਰ੍ਹਾਂ ਲਾਗੂ ਕਰੇ ਬਿਨਾ ਉਹਨਾਂ ਦੀ ਕੀ ਆ ਮਾਫੀਨਾਮੇ ਦੀ ਅਰਦਾਸ ਵੀ ਕਰ ਦਿੱਤੀ ਗਈ ਆ। ਤੇ ਜਥੇਦਾਰ ਰਘਵੀਰ ਸਿੰਘ ਅਜੇ ਤੱਕ ਕੀ ਆਪਣੀ ਚੁੱਪ ਨਹੀਂ ਤੋੜ ਰਹੇ, ਸਮਝ ਨਹੀਂ ਆ ਰਹੀ ਕਿ ਚੁੱਪ ਕਿਉਂ ਨੇ। ਤੇ ਉਸ ਮੀਟਿੰਗ ਦੇ ਵਿੱਚ ਜਿਹੜੀ ਚ ਬਲਟੋਹੇ ਨੂੰ ਕੀ ਆ ਕੋਈ ਸ਼ਬਦ ਕੀ ਆ ਵਰਤੇ ਜਾ ਰਹੇ ਆ, ਮੈਂ ਕਹਿਣਾ ਵੀ ਬਲਟੋਹੇ ਨਾਲ ਕੋਈ ਬੰਦਾ ਪੰਜ ਮਿੰਟ ਕੋਈ ਬਹਿਸ ਦੇ ਵਿੱਚ ਆ ਕੇ ਦੇਖ ਲੇ, ਪੰਜ ਮਿੰਟਾਂ 'ਚ ਉਹ ਬੰਦਾ ਇਹੋ ਜਿਹੀ ਗੰਦੀ ਸ਼ਬਦਾਵਲੀ ਤੇ ਉਤਰ ਆਉਂਦਾ ਤਾਂ ਮਿਆਰ ਸਾਰੇ ਜਾਣਦੇ ਆ ਚੰਗੀ ਤਰ੍ਹਾਂ। ਇਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਕਹਿ ਰਿਹਾ ਕਿ ਤੁਸੀਂ ਇਹਦੇ ਕੀ ਚ ਕੇ ਜੂਤ ਮਾਰਨ ਵਾਸਤੇ ਤੁਸੀਂ ਕਹਿਣਾ ਸੀ। ਤੇ ਕਹਿ ਤੇ ਬਲਟੋਹਾ ਇਲਜ਼ਾਮ ਕੀ ਲਾਉਂਦਾ, ਤੁਹਾਡੇ ਬੀਜੇਪੀ ਨਾਲ ਸੰਬੰਧ ਨੇ, ਤੁਸੀਂ ਉਹਨਾਂ ਨਾਲ ਗੱਲਾਂ ਕਰਦੇ ਹੋ। ਉਹ ਕਹਿੰਦੇ ਹਾਂ ਮੈਂ ਬੀਜੇਪੀ ਨਾਲ ਸੰਬੰਧ ਨੇ। ਉਹ ਬੰਦੇ ਨੇ ਕਿਹਾ ਕੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹ ਕਹਿੰਦੇ ਹਾਂ ਸੰਬੰਧ ਨੇ, ਕਹਿੰਦੇ ਯਾਰ ਮੈਂ ਗੱਲ ਕਿਸੇ ਨਾਲ ਵੀ ਕਰ ਸਕਦਾ ਤੇ ਤੁਸੀਂ ਸਾਲਿਓ ਕਹਿੰਦੇ ਕਿਸੇ ਮਰਜ਼ੀ ਨਾਲ ਗੱਲਾਂ ਕਰੀ ਜਾਓ, ਕੁਛ ਮਰਜ਼ੀ ਕਰੀ ਜਾਓ। ਮਸਲਾ ਰੌਲਾ ਕੀ ਹੈ ਅਸਲ ਦੇ ਵਿੱਚ, ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਕਿ ਆਪ ਤੋਂ ਸਿਆਣਾ ਬੰਦਾ ਗਲਤੀ ਨਾਲ ਕਿਤੇ ਇਹਨਾਂ ਤੋਂ ਅਪੁਆਇੰਟ ਹੋ ਗਏ, ਠੀਕ ਹੈ, ਜਿਹੜੇ ਉਹਨਾਂ ਦੇ ਵਿਦਵਤਾ ਹੈਗੀ ਆ ਤੇ ਜਿਹੜੇ ਉਹਨਾਂ ਨੇ ਫੈਸਲੇ ਆਪਦੀ ਕੁੱਬਤ ਨਾਲ ਕੀ ਆ ਲਏ ਆ ਪਿਛਲੇ ਸਮੇਂ ਦੇ ਵਿੱਚ। ਬਾਦਲ ਕਿਆਂ ਨੇ ਕਦੇ ਸੋਚਿਆ ਨਹੀਂ ਸੀ, ਕਿਉਂਕਿ ਰਬੜ ਦੀਆਂ ਮੋਹਰਾਂ ਤੇ ਬਿਨਾਂ ਹੱਡੀ ਵਾਲੇ ਅੱਜ ਤੱਕ ਜਥੇਦਾਰ ਬਿਠਾਉਂਦੇ ਰਹੇ ਆ, ਤੇ ਜਦੋਂ ਕੋਈ ਹੱਡੀ ਵਾਲਾ ਆਇਆ ਤਾਂ ਉਹਨੂੰ ਨਾਲ ਦੀ ਨਾਲ ਲਾਂਭੇ ਕਰ ਦਿੰਦੇ ਸੀ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਰੁਤਬਾ ਵੀ ਇੰਨਾ ਕਾਇਮ ਕਰ ਲਿਆ ਤੇ ਕੁਝ ਇਹਨਾਂ ਦਾ ਇੰਨਾ ਕਮਾ ਕੇ ਗਿਰਾਵਟ ਆ ਗਈ ਇਹਨਾਂ ਦੇ ਵਿੱਚ ਕਿ ਗਿਆਨੀ ਹਰਪ੍ਰੀਤ ਸਿੰਘ ਤੋਂ ਇਹਨਾਂ ਨੂੰ ਖਹਿੜਾ ਛਡਾਉਣਾ ਔਖਾ ਹੋ ਗਿਆ। ਹੁਣ ਤਾਂ ਹੀ ਕੱਲ ਜਥੇਦਾਰ ਜੀ ਨੇ ਆਖਿਆ ਸੀ ਕਿ ਇਹਨੂੰ ਅਰਦਾਸਾਂ ਵਾਲੇ ਚਾਹੀਦੇ ਆ, ਵੀ ਇਕੱਲੇ ਪਾਠੀ ਸਿੰਘ ਚਾਹੀਦੇ ਆ ਜਿਹੜੇ ਉਦੋਂ ਬਾਅਦ ਕੋਈ ਸਮਝ ਨਾ ਰੱਖਦੇ ਹੁਣ, ਉਦੋਂ ਬਾਅਦ ਕੋਈ ਸੋਚ ਨਾ ਰੱਖਦੇ ਹੁਣ, ਤਾਂ ਇੰਨੇ 'ਚ ਹੀ ਖੁਸ਼ ਹੋਣ ਵੀ ਹਾਂ ਸਾਨੂੰ ਜਥੇਦਾਰ ਲਾਤਾ। ਤੇ ਕਈ ਕਹਿੰਦੇ ਕਿ ਗਿਆਨੀ ਹਰਪ੍ਰੀਤ ਸਿੰਘ ਸਿਆਸਤ ਕਰਦੇ ਆ, ਇਹਨਾਂ ਨੂੰ ਸਿਆਸਤ 'ਚ ਇੰਟਰਸਟ ਆ। ਭਾਈ ਕਿਉਂ ਨਾ ਕਰੇ, ਸਾਡਾ ਜਥੇਦਾਰ ਆ।
ਤੇ ਸਾਨੂੰ ਤਾਂ ਹੁਕਮ ਲੱਗਿਆ ਵਿਆ ਸਿਆਸਤ ਕਰਨ ਦਾ। ਤੇ ਮੀਰੀ ਤੇ ਪੀਰੀ ਦੇ ਸਾਡੇ ਨਿਸ਼ਾਨ ਸਾਹਿਬ ਵੀ ਕੀ ਆ, ਦੋ ਨੇ, ਤੇ ਉਹਦੇ ਵਿੱਚ ਵੀ ਜਿਹੜਾ ਪੀਰੀ ਦਾ ਨਿਸ਼ਾਨ ਸਾਹਿਬ ਆ ਉਹ ਮੀਰੀ ਦੇ ਨਾਲੋਂ ਉੱਚਾ ਕਿਉਂ ਦਿਖਾਇਆ ਗਿਆ? ਕਿਉਂਕਿ ਸਾਡੀ ਪੀਰੀ ਡਿਕਟੇਟ ਕਰਦੀ ਆ ਮੀਰੀ ਨੂੰ। ਮਤਲਬ ਕੀ ਹੈ, ਸਿਆਸਤ ਨੂੰ ਸਾਡਾ ਧਰਮ ਡਿਕਟੇਟ ਕਰਦਾ, ਤੇ ਧਰਮ ਦੇ ਸਾਡੇ ਜਿਹੜੇ ਸਭ ਤੋਂ ਉੱਚੇ ਪਦਵੀ ਤੇ ਬੈਠੇ ਆ ਅੱਜ ਸਾਡੇ ਜਥੇਦਾਰ ਨੇ, ਜੇ ਉਹ ਮੈਂ ਕਹਿੰਦਾ ਡਿਕਟੇਟ ਨਾ ਕਰਨਗੇ ਸਾਡੀ ਰਾਜਨੀਤੀ ਨੂੰ, ਸਿੱਖਾਂ ਦੀ ਰਾਜਨੀਤੀ ਕਿਹੜੀ ਆ? ਅਕਾਲੀ ਦਲ ਸਿੱਖਾਂ ਦੀ ਰਾਜਨੀਤੀ ਕਰਨ ਵਾਲੀ ਜਮਾਤ ਸੀ, ਉਹਨੂੰ ਡਿਕਟੇਟ ਕਿਉਂ ਨਾ ਕਰਨ ਸਾਡੇ ਸਿੰਘ ਸਾਹਿਬ ਯਾਰ? ਹੁਣ ਮਸਲਾ ਇਹੀ ਹੈ ਕਿ ਸਿਆਸੀ ਬੰਦਿਆਂ ਨਾਲ ਜਾਂ ਸਿਆਸਤ ਵਾਲੇ ਲੋਕਾਂ ਨਾਲ ਜਦੋਂ ਸਿੱਧਾ ਕੀ ਆ ਸਾਡੇ ਜਥੇਦਾਰ ਗੱਲ ਕਰਦੇ ਆ, ਉਹ ਬਰਦਾਸ਼ਤ ਨਹੀਂ ਹੋਈ ਬਾਦਲਾਂ ਤੋਂ। ਇਹ ਸਾਡੇ ਰਿਸ਼ਤਿਆਂ ਦੇ ਵਿੱਚ ਵੀ ਬਹੁਤ ਵਾਰੀ ਇਹ ਚੀਜ਼ਾਂ ਕਰਕੇ ਕੰਧਾਂ ਖੜੀਆਂ ਹੋ ਜਾਂਦੀਆਂ ਵੀ ਮੈਂ ਨਹੀਂ ਵਰਤਦਾ, ਤੂੰ ਵੀ ਨਾ ਵਰਤ। ਪਰ ਭਾਈ ਸਿੰਘ ਸਾਹਿਬ ਨੂੰ ਵਰਤਣਾ ਪਊ। ਹਰ ਰੋਜ਼ ਮਸਲੇ ਖੜੇ ਹੁੰਦੇ ਆ ਮੁਲਕ ਲੈਵਲ ਤੇ, ਹਰ ਰੋਜ਼ ਕੰਪਲੇਂਟਸ ਆਉਂਦੀਆਂ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਫਿਰ ਗੱਲ ਤਾਂ ਭਾਈ ਹਕੂਮਤ ਨਾਲ ਕਰਨੀ ਪੈਂਦੀ ਆ। ਇਸੇ ਕਰਕੇ ਸਿੰਘ ਸਾਹਿਬ ਉਹ ਸਤਾਈ ਸਕਿੰਟ ਦੀ ਕਲਿੱਪ 'ਚ ਕਹਿੰਦਾ ਵੀ ਗੱਲ ਮੈਂ ਤਾਂ ਕਰੂੰਗਾ, ਮੈਨੂੰ ਪ੍ਰਧਾਨ ਮੰਤਰੀ ਦਾ ਵੀ ਮੈਂ ਉਹਦੇ ਨਾਲ ਵੀ ਗੱਲ ਕਰਦਾ, ਮੈਂ ਕਹਿੰਦੇ ਹਾਂ ਹਰੇਕ ਨਾਲ ਗੱਲ ਕਰਦਾ, ਗ੍ਰਹਿ ਮੰਤਰੀ ਨਾਲ ਵੀ ਗੱਲ ਕਰਦਾ, ਤੇ ਚੰਨੀ ਨਾਲ ਤਾਂ ਉਹ ਕੱਲ ਪ੍ਰੈਸ ਕਾਨਫਰੰਸ 'ਚ ਦੱਸ ਰਹੇ ਸੀ ਕਿ ਮੈਂ ਗੱਲ ਹਾਂ ਕੀਤੀ ਆ। ਤੇ ਮੈਂ ਦੱਸ ਵੀ ਦੇਣਾ, ਸਾਡੇ ਤਖਤ ਸਾਹਿਬ ਕੀ ਆ ਦਮਦਮਾ ਸਾਹਿਬ ਦੇ ਵਿੱਚ ਨਾ ਅਠਾਰਾਂ ਲੱਖ ਰੁਪਇਆ ਕੈਪਟਨ ਤੋਂ ਲੈਣ ਵਾਲੇ ਗਿਆਨੀ ਹਰਪ੍ਰੀਤ ਸਿੰਘ ਸੀਗੇ। ਉਸ ਤੋਂ ਬਾਅਦ ਕਾਂਗਰਸ ਸਰਕਾਰ ਦੇ ਵਿੱਚ ਹੀ ਕੀ ਆ ਪਾਈਪਲਾਈਨ ਕੀ ਆ ਭਾਖੜਾ ਤੋਂ ਸਿੱਧੀ ਸਰੋਵਰ ਨੂੰ ਕੀ ਆ ਪਵਾਉਣ ਵਾਸਤੇ ਤਰੱਦਦ ਕੀਤਾ, ਪਰ ਕਿਸੇ ਅਕਾਲੀ ਲੀਡਰ ਨੇ ਵਿੱਚ ਕੀ ਆ ਲੱਤਾਂ ਅੜਾਈਆਂ, ਜਿਹਦੇ ਕਰਕੇ ਉਹ ਨਹੀਂ ਸਿਰੇ ਲੱਗ ਸਕੀ। ਚਾਰ ਸੌ ਕੁੜੀਆਂ ਦੀ ਸਿੱਖਿਆ ਦਾ ਪ੍ਰਬੰਧ ਕਰਾਇਆ ਇੱਥੋਂ ਬਾਹਰਲੇ ਸਟੇਟਾਂ ਚੋਂ ਲਿਆ ਕੇ ਗਰੀਬ ਸਿੱਖਾਂ ਦੀਆਂ ਲੜਕੀਆਂ ਨੂੰ। ਭਗਵੰਤ ਮਾਨ ਤੋਂ ਵੀ ਗ੍ਰਾਂਟ ਲੈ ਕੇ ਆਏ ਆ, ਚੰਨੀ ਤੋਂ ਵੀ ਗ੍ਰਾਂਟ ਲੈ ਕੇ ਆਂਦੀ ਆ, ਜਿਹੜਾ ਕੀ ਆ ਸਾਡੇ ਤਖਤ ਸਾਹਿਬ ਨੂੰ ਕੀ ਆ ਸੜਕ ਜਾਂਦੀ ਆ, ਉਹ ਸਾਰੇ ਵਾਸਤੇ ਕੀ ਆ ਸਿੱਧੀ ਗੱਲ ਕਰਕੇ ਉਹਨਾਂ ਨਾਲ ਸੀਵਰੇਜ ਪਾਈਪਲਾਈਨ ਜਿਹੜੀ ਬਹੁਤ ਮਹਿੰਗਾ ਪ੍ਰੋਜੈਕਟ ਸੀ ਤਿੰਨ ਚਾਰ ਕਰੋੜ ਦਾ, ਉਹ ਵੀ ਕੀ ਆ ਸਿੱਧਾ ਲੈ ਕੇ ਆਇਆ। ਪੂਰੇ ਜਿਹੜੇ ਮੈਂ ਕਿ ਤਖਤ ਸਾਹਿਬ ਦੇ ਮੈਂ ਕਿ ਸਾਰਾ ਸੀਵਰੇਜ ਹੈਗਾ ਉਹ ਸਿੱਧਾ ਜੋੜਿਆ ਗਿਆ। ਰਾਜੋਆਣਾ ਦੀ ਰਿਹਾਈ ਤੱਕ ਦੇ, ਮੈਂ ਕਹਿੰਦਾ ਬੰਦੀ ਸਿੰਘਾਂ ਦੀ ਰਿਹਾਈ ਤੱਕ ਦੇ ਮਸਲੇ ਨੂੰ ਵੀ ਟੱਚ ਕਰਨ ਵਾਲੇ ਸਾਡੇ ਇਹ ਗਿਆਨੀ ਹਰਪ੍ਰੀਤ ਸਿੰਘ ਸੀ। ਹੋਰ ਜਥੇਦਾਰ ਅੱਜ ਤੱਕ ਬੋਲਿਆ ਕੋਈ ਨਹੀਂ। ਤੇ ਅਕਾਲੀ ਫੂਲਾ ਸਿੰਘ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਵੀ ਲਾਈ ਸੀ ਤੇ ਡਿਕਟੇਟ ਵੀ ਕਰਦੇ ਸੀ ਤੇ ਉਹਨੂੰ ਉਹ ਕਾਣਿਆ ਕਹਿ ਕੇ ਸੰਬੋਧਨ ਕਰਦੇ ਸੀ। ਕਸੂਰ ਉਹਨਾਂ ਨੇ ਆਪਦਾ ਕੀ ਕਿਹਾ? ਕਹਿੰਦੇ ਮੇਰਾ ਇੱਕੋ ਹੀ ਕਸੂਰ ਆ, ਕਹਿੰਦੇ ਮੈਂ ਕੀ ਆ ਦੋ ਬੱਚੀਆਂ ਜਿਹੜੀਆਂ ਕੀ ਆਪਦੇ ਸਾਲੀ ਦੀਆਂ ਬੱਚੀਆਂ ਸੀ ਤੇ ਸਾਡੂ ਨੇ ਜਦੋਂ ਤਲਾਕ ਦੇਤਾ ਸੀਗਾ ਉਹਨਾਂ ਨੂੰ, ਜਿਹੜਾ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀ ਆ ਹੱਦ ਤੱਕ ਕਰਦਾ ਸੀ, ਮੈਂ ਕਿ ਸ਼ਰਾਬ ਪੀ ਕੇ ਵੀ ਕੀ ਆ ਤੰਗ ਕਰਦਾ ਸੀ। ਉਦੋਂ ਬਾਅਦ ਉਹਨਾਂ ਬੱਚਿਆਂ ਨੂੰ ਕਦੇ ਮੈਂ ਰੁਲਣ ਨਹੀਂ ਦਿੱਤਾ, ਉਹਨਾਂ ਨੂੰ ਭਾਂਡੇ ਨਹੀਂ ਕਿਸੇ ਦੇ ਮਾਂਜਣ ਦਿੱਤੇ, ਮੰਗਣ ਨਹੀਂ ਦਿੱਤਾ, ਤੇ ਉਹਨਾਂ ਬੱਚਿਆਂ ਨੂੰ ਪੜ੍ਹਾਇਆ ਵੀ। ਇੱਕ ਲੜਕੀ ਅਮਰੀਕਾ ਦੇ ਵਿੱਚ ਪੜ੍ਹ ਰਹੀ ਆ ਤੇ ਦੂਜੀ ਬੱਚੀ ਇੱਥੇ ਕੀ ਆ ਚੰਗੇ ਸਕੂਲ ਦੇ ਵਿੱਚ ਕੀ ਆ ਪੜ੍ਹ ਰਹੀ ਆ। ਦੂਜਾ ਉਹ ਕਹਿੰਦੇ ਮੇਰਾ ਦੋ ਦਸੰਬਰ ਦਾ ਫੈਸਲਾ ਜਿਹੜਾ ਕੀਤਾ ਉਹ ਭਾਈ ਮੇਰਾ ਕਹਿੰਦਾ ਕਸੂਰ ਮੈਂ ਕਿਹਾ ਕੀ ਆ ਮੰਨਿਆ ਗਿਆ, ਲੋਕਾਂ ਵੱਲੋਂ ਨਹੀਂ ਮੰਨਿਆ ਗਿਆ, ਬਾਦਲਾਂ ਵੱਲੋਂ ਮੰਨਿਆ ਗਿਆ, ਬਾਦਲਾਂ ਦੇ ਟੋਲੇ ਵੱਲੋਂ ਮੰਨਿਆ ਗਿਆ। ਤੇ ਉਸ ਫੈਸਲੇ ਨੂੰ ਪਲਟਣ ਤੋਂ ਕੀ ਆ ਇਹਨਾਂ ਨੇ ਇਨਕਾਰੀ ਹੋਣਾ ਵੀ ਕਹਿੰਦਾ ਇਹ ਵੀ ਮੇਰਾ ਗੁਨਾਹ। ਤੇ ਸਜ਼ਾ ਉਹਨਾਂ ਨੂੰ ਕੀ ਲਾਈ ਗਈ ਆ? ਸ਼ਰੇਆਮ ਕੀ ਆ ਉਹਨਾਂ ਨੂੰ ਉਛਾਲਿਆ ਗਿਆ, ਉਹਨਾਂ ਦੀ ਇੱਜ਼ਤ ਨੂੰ ਤਾਰਤਾਰ ਕੀਤਾ ਗਿਆ। ਪਰ ਸਮਾਜ ਸੁਧਾਰਕ ਜਿਹੜੇ ਹੁੰਦੇ ਆ, ਕੌਮ ਦੇ ਸੁਧਾਰਕ ਅੱਜ ਜੇ ਜਥੇਦਾਰ ਜੀ ਹੋ ਕੇ ਨਿਕਲੇ ਆ ਨਾ, ਆਵਾਜ਼ ਬੁਲੰਦ ਕੀਤੀ ਆ, ਤਾਂ ਫਿਰ ਉਹਨਾਂ ਨੂੰ ਇਹੋ ਜਿਹੀਆਂ ਔਖਿਆਈਆਂ ਝੱਲਣੀਆਂ ਪੈਂਦੀਆਂ ਜਿਹਦੇ ਸੁਧਾਰ ਕਰਨ ਦੀ ਗੱਲ ਕਰਦੇ ਆ, ਕੋਈ ਜਮੂਦ ਤੋੜਨ ਦੀ ਗੱਲ ਕਰਦੇ ਆ।
ਤੇ ਮੈਂ ਜਥੇਦਾਰ ਜੀ ਦੇ ਕੀ ਆ ਨਾਲ ਅਸੀਂ ਕੀ ਆ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਸਪੋਰਟ ਦੇ ਵਿੱਚ ਕੀ ਆ ਅਸੀਂ ਬੋਲਾਂਗੇ ਵੀ, ਖੜਾਂਗੇ ਵੀ। ਤੇ ਤੁਸੀਂ ਜੇ ਬੋਲਣ ਜੋਗੇ ਹੈਗੇ ਹੋ, ਨਹੀਂ ਬੋਲਣ ਜੋਗੇ ਤਾਂ ਸ਼ੇਅਰ ਕਰ ਦਿਓ, ਬੋਲਣ ਜੋਗੇ ਤਾਂ ਆਪਦੇ ਵੱਲੋਂ ਪੋਸਟਾਂ ਪਾ ਕੇ ਜਥੇਦਾਰ ਜੀ ਦੇ ਹੱਕ 'ਚ ਆਵਾਜ਼ ਬੁਲੰਦ ਕਰਿਓ। ਜੇ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।